ਮੈਂ ਕੱਲ੍ਹ ਦਾ ਜੋ ਬਿਕਰਮ ਸਿੰਘ ਮਜੀਠੀਆ, ਜਿਹੜੇ ਸਾਬਕਾ ਮੰਤਰੀ ਵੀ ਨੇ, ਉਹਨਾਂ ਦੀ ਗ੍ਰਿਫਤਾਰੀ ਜਿਸ ਢੰਗ ਨਾਲ ਕੀਤੀ ਗਈ ਹੈ, ਮੈਂ ਸਮਝਦਾ ਉਹਦੇ 'ਚ ਜਿਹੜਾ ਸਹੀ ਪ੍ਰੋਸੀਜਰ ਹੈ, ਸਹੀ ਤਰੀਕਾ ਆ, ਉਹ ਨਹੀਂ ਅਪਣਾਇਆ ਗਿਆ। ਉਹਨਾਂ ਦੇ ਖਿਲਾਫ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਮੁਕੱਦਮਾ ਕਾਂਗਰਸ ਸਰਕਾਰ ਵੇਲੇ ਦਰਜ ਹੋਇਆ ਸੀ ਕਿ ਉਹ ਨਸ਼ਿਆਂ ਦਾ ਕਾਰੋਬਾਰ ਕਰਦੇ ਆ, ਕੋਈ ਸ਼ਾਇਦ ਨਜਾਇਜ਼ ਅਸਲਾ ਵੀ ਸੀਗਾ। ਉਹਦੇ 'ਚ ਦੋ ਹਜ਼ਾਰ ਬਾਈ 'ਚ ਉਹ ਗ- ਫਰਵਰੀ 'ਚ ਗ੍ਰਿਫਤਾਰ ਹੋ ਗਏ ਤੇ ਛੇ ਮਹੀਨੇ ਤੋਂ ਜ਼ਿਆਦਾ ਸਮਾਂ ਜੇਲ੍ਹ 'ਚ ਰਹਿ ਕੇ ਬਰੀ ਹੋਏ। ਉਦੋਂ ਵੀ ਇਹੀ ਚਾਰਜਸ ਸੀਗੇ ਕਿ ਉਹਦੇ ਕੋਲ ਨਸ਼ਾ ਹੈਗਾ, ਔਰ ਦੁਬਾਰਾ ਉਹਨੂੰ ਉਸੇ ਗੱਲ ਤੋਂ ਫਿਰ ਗ੍ਰਿਫਤਾਰ ਕੀਤਾ ਗਿਆ। ਜਿਵੇਂ ਗ੍ਰਿਫਤਾਰ ਕੀਤਾ ਗਿਆ, ਉਹਦੀ ਘਰ ਦੀ ਬੀਬੀ ਨੂੰ ਧੱਕੇ ਮਾਰੇ ਗਏ, ਜਾਂ ਉਹ ਵੀ ਐਮ ਐਲ ਏ ਹੈ, ਧੀਆਂ ਭੈਣਾਂ ਸਭ ਦੀਆਂ ਸਨਮਾਨਯੋਗ ਹੁੰਦੀਆਂ ਨੇ। ਤੇ ਮੈਂ ਆਈ ਇਹਦੀ ਮੈਰਿਟ ਤੇ ਨਹੀਂ ਜਾ ਰਿਹਾ। ਮੈਰਿਟ ਪੁਲਿਸ ਦਾ ਕੰਮ ਹੈ, ਇਨਵੈਸਟੀਗੇਸ਼ਨ ਏਜੰਸੀ ਦਾ ਕੰਮ ਹੈ, ਉਹ ਮੈਰਿਟ ਕਰੇ। ਲੇਕਿਨ ਮੈਂ ਬਹੁਤ ਸਾਲਾਂ ਤੋਂ ਪਬਲਿਕ ਲਾਈਫ 'ਚ ਹਾਂ, ਪਹਿਲਾਂ ਐਜ਼ ਪੁਲਿਸ ਅਫਸਰ ਵੀ ਔਰ ਫਿਰ ਉਸ ਤੋਂ ਬਾਅਦ ਐਜ਼ ਪੋਲੀਟੀਸ਼ੀਅਨ ਵੀ। ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉੱਨੀ ਸੌ ਚੌਂਹਠ ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਕੇਸ ਹੋਏ, ਭਾਵੇਂ ਦਾਸ ਕਮਿਸ਼ਨ ਦਾ ਹੋਇਆ ਕੈਰੋਂ ਦੇ ਖਿਲਾਫ ਜਾਂ ਐਮਰਜੈਂਸੀ ਦੇ ਖਿਲਾਫ ਕਮਿਸ਼ਨ ਦਾ ਹੋਇਆ, ਇੱਕ ਵੀ ਬੰਦਾ ਕਨਵਿਕਟ ਨਹੀਂ ਹੋਇਆ। ਜੇ ਪੋਲੀਟੀਸ਼ੀਅਨਾਂ ਦੇ ਖਿਲਾਫ ਤੁਸੀਂ ਮੁਕੱਦਮੇ ਦਰਜ ਕਰਦੇ ਹੋ ਤੇ ਤੁਹਾਡਾ ਮੋਰਲ ਰਾਈਟ ਹੈ ਉਹਨੂੰ ਕਨਵਿਕਟ ਕਰਾਓ, ਐਵੀਡੈਂਸ ਇਕੱਠੀ ਕਰੋ, ਪੋਲੀਟੀਕਲ ਵੰਡੈਟਾ ਨਾ ਕਰੋ। ਇਸ ਕੇਸ 'ਚ ਵੀ ਜੇ ਕੋਈ ਅੱਛਾ ਹੁੰਦਾ, ਜੇ ਤੁਹਾਡੇ ਕੋਲ ਤਿੰਨ ਸਾਲ ਦੀ ਫਾਈਲ ਪਈ ਹੈ, ਚਾਰ ਸਾਲ ਦੀ ਫਾਈਲ ਪਈ ਹੈ, ਜਿਸ ਅਫਸਰ ਨੇ ਪਹਿਲਾਂ ਵੀ ਉਹ ਨਸ਼ੇ ਦੇ ਕੇਸ ਦੇ ਵਿੱਚ ਇੰਟਰੋਗੇਟ ਕੀਤਾ, ਉਹਦੇ ਕੋਲ ਆ ਗਿਆ ਹੋਣਾ ਸਬੂਤ ਸਾਰਾ। ਸਬੂਤ ਤਾਂ ਔਨ ਰਿਕਾਰਡ ਹੈਗੇ ਆ। ਤੁਸੀਂ ਹੁਣ ਵੀ ਕਹਿ ਰਹੇ ਹੋ ਇੰਨੀ ਪ੍ਰਾਪਰਟੀ, ਇੰਨੀ ਪ੍ਰਾਪਰਟੀ ਹੈ, ਤੇ ਚਲਾਨ ਅਦਾਲਤ 'ਚ ਦੇ ਦਿੰਦੇ। ਚਲਾਨ ਤਾਂ ਪਹਿਲਾਂ ਵੀ ਅਦਾਲਤ 'ਚ ਨਹੀਂ ਦਿੱਤਾ, ਉਹ ਵੀ ਹਲੇ ਅੰਡਰ ਇਨਵੈਸਟੀਗੇਸ਼ਨ ਹੈ। ਸਾਡੇ ਤਕਰੀਬਨ ਚਾਰ ਸਾਲ ਦਾ ਸਮਾਂ ਹੋ ਗਿਆ। ਚਾਰ ਸਾਲ ਤੱਕ ਜੇ ਮੁਕੱਦਮਾ ਹੀ ਅਦਾਲਤ 'ਚ ਨਹੀਂ ਦਿੱਤਾ ਤੇ ਤੁਹਾਡੀ ਇਨਵੈਸਟੀਗੇਸ਼ਨ ਕਿਸ ਤਰ੍ਹਾਂ ਦੀ ਹੈ? ਤੁਹਾਡੀ ਸਰਕਾਰ ਬਣੀ ਨੂੰ ਵੀ ਤਕਰੀਬਨ ਸਵਾ ਤਿੰਨ ਸਾਲ ਹੋ ਗਏ ਆ। ਸੋ ਮੈਂ ਪੋਲੀਟੀਕਲ ਵੰਡੈਟਾ ਦੀ ਗੱਲ ਕਰਦਾ। ਇਹ ਪੰਜਾਬ 'ਚ ਬਹੁਤ ਬੁਰੀ ਗੱਲ ਸ਼ੁਰੂ ਹੋਈ ਹੈ। ਮੈਂ ਉਹਨਾਂ ਨੂੰ ਜਿਹੜੇ ਆ ਦੋ ਹਜ਼ਾਰ ਦੋ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਖਿਲਾਫ, ਉਹਨਾਂ ਦੀ ਘਰਵਾਲੀ ਦੇ ਖਿਲਾਫ ਸਾਡੇ ਇੱਥੇ ਰੋਪੜ ਹੀ ਮੁਕੱਦਮਾ ਦਰਜ ਹੋਇਆ, ਟਰਾਇਲ ਹੋਈ, ਲੇਕਿਨ ਬਣਿਆ ਕੀ? ਉਹੀ ਪੁਲਿਸ ਅਫਸਰ ਗਵਾਹੀਆਂ ਤੋਂ ਮੁਕਰਾ ਗਏ, ਬਰੀ ਹੋ ਗਏ। ਤਾਂ ਇਹ ਜਿਹੜਾ ਪ੍ਰੋਸੈਸ ਬਣਿਆ, ਫਿਰ ਕੈਪਟਨ ਅਮਰਿੰਦਰ ਸਿੰਘ ਤੇ ਪਰਚਾ ਦਰਜ ਹੋ ਗਿਆ, ਫਿਰ ਉਹ ਵੀ ਖਤਮ ਹੋ ਗਿਆ। ਇਹ ਜਿਹੜਾ ਇਹ ਵੰਡੈਟਾ ਪੋਲਿਟਿਕਸ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਜਿਹੜਾ ਕਰਪਟ ਕਰ ਹੈਗਾ ਅਫਸਰ, ਕਰਪਟ ਪੋਲੀਟੀਸ਼ੀਅਨ ਹੈ, ਉਹਨੂੰ ਖਿਲਾਫ ਇੰਨਾ ਸਬੂਤ ਇਕੱਠਾ ਕਰੋ ਕਿ ਉਹਦੀ ਜ਼ਮਾਨਤ ਨਾ ਹੋਵੇ। ਅੱਜ ਇਹ ਕੰਮ ਉਹਨਾਂ ਪੋਲੀਟੀਸ਼ੀਅਨਾਂ ਨਾਲ ਹੋ ਰਿਹਾ ਜਿਹੜੇ ਆਪੋਜੀਸ਼ਨ 'ਚ ਹੈ। ਕੱਲ੍ਹ ਨੂੰ ਹੋ ਸਕਦਾ ਅਗਲੇ ਦੋ ਹਜ਼ਾਰ ਸਤਾਈ ਤੋਂ ਬਾਅਦ ਇਹ ਰਿਪੀਟ ਜਿਵੇਂ ਪਿੱਛੇ ਚੱਲਦਾ ਆ ਰਿਹਾ, ਇਹੀ ਐਡਮਿਨਿਸਟ੍ਰੇਸ਼ਨ ਤੇ ਮੁੜ ਕੇ ਤੁਹਾਡੇ ਤੇ ਪਰਚਾ ਦਿੰਦੀ ਫਿਰ।